ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਆਪਾਂ ਬਣਾਉਣ ਲੱਗੇ ਹਾਂ ਗੁੜ ਵਾਲੇ ਮਖਾਣੇ, ਜੋ ਕਿ ਸਰਦੀਆਂ ਦੇ ਵਿੱਚ ਆ। ਹੁਣ ਆਪਾਂ ਸਰਦੀਆਂ ਆ ਗਈਆਂ, ਠੰਡ ਦਾ ਮੌਸਮ ਆ ਤੇ ਇਹੋ ਜਿਹੀਆਂ ਚੀਜ਼ਾਂ ਆਪਾਂ ਬਣਾਉਂਦੇ ਹੀ ਰਹਿੰਦੇ ਹਾਂ ਘਰ ਦੇ ਵਿੱਚ। ਤੇ ਆਪਾਂ ਬਣਾਵਾਂਗੇ ਗੁੜ ਵਾਲੇ ਮਖਾਣੇ। ਇਹ ਇੱਕ ਬਾਉਲ ਮੈਂ ਲੈ ਲਿਆ ਗੁੜ ਵਾਲੇ ਮਖਾਣਿਆਂ ਦਾ, ਫਿੱਕੇ ਮਖਾਣੇ ਜਿਹੜੇ ਹੁੰਦੇ ਆ, ਤੇ ਆ ਥੋੜਾ ਜਿਹਾ ਲਿਆ ਗੁੜ ਤੇ 2-3 ਚਮਚੇ ਹੈਗੇ ਆਪਣੇ ਚਿੱਟੇ ਤਿਲਾਂ ਦੇ। ਇਹ ਆਪਾਂ ਹਿਸਾਬ ਨਾਲ ਪਾਵਾਂਗੇ, ਸਾਰੇ ਨਹੀਂ ਪਾਉਂਦੇਗੇ। ਇਹਨੂੰ ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਰੋਸਟ ਕਰ ਲੈਂਦੇ ਆ ਮਖਾਣਿਆਂ ਨੂੰ। ਗੈਸ ਤੇ ਆਪਾਂ ਨਾ ਕੜਾਹੀ ਰੱਖ ਲਈ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਕੁ ਚਮਚਾ ਦੇਸੀ ਘਿਓ ਦਾ। ਇਹ ਹੱਡੀਆਂ ਜੋੜਾਂ ਵਾਸਤੇ ਬਹੁਤ ਜ਼ਿਆਦਾ ਹੈਲਥਫੁੱਲ ਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮਖਾਣੇ। ਮਖਾਣਿਆਂ ਨੂੰ ਨਾ ਭੁੱਜਣ ਤੇ 2 ਤੋਂ 3 ਮਿੰਟ ਤਾਂ ਲੱਗ ਜਾਂਦੇ ਆ। ਜਿਵੇਂ ਛੋਟੇ ਬੱਚੇ ਆ, ਤੁਸੀਂ ਬੱਚਿਆਂ ਨੂੰ ਵੀ ਇਸ ਤਰ੍ਹਾਂ ਮਖਾਣੇ ਆ ਜਿਹੜੇ ਗੁੜ ਵਾਲੇ ਬਣਾ ਕੇ ਦੇ ਸਕਦੇ ਹੋ। ਸਿਹਤ ਲਈ ਬਹੁਤ ਜ਼ਿਆਦਾ ਵਧੀਆ, ਲਾਹੇਵੰਦ ਆ। ਆਪਾਂ ਨੂੰ ਸਰਦੀਆਂ ਦੇ ਵਿੱਚ ਇਹ ਜਿਹੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਜੀ, ਕਿਉਂਕਿ ਉਮਰ ਦੇ ਹਿਸਾਬ ਨਾਲ ਆਪਣੇ ਜਿਹੜੇ ਹੱਡ ਆ ਉਹ ਕਮਜ਼ੋਰ ਹੋ ਜਾਂਦੇ ਆ। ਜਦੋਂ ਭੁੱਜ ਗਏ ਨਾ, ਉਦੋਂ ਮੈਂ ਤੁਹਾਨੂੰ ਦੱਸੂੰਗੀ ਵੀ ਕਿਸ ਤਰ੍ਹਾਂ ਪਤਾ ਲੱਗਦਾ ਇਹਨਾਂ ਦਾ ਭੁੱਜਣ ਦਾ। ਆਪਾਂ ਨਾ ਇੱਕ ਮਖਾਣਾ ਚੱਕਣਾ ਇਸ ਤਰ੍ਹਾਂ, ਇਹਨੂੰ ਇਸ ਤਰ੍ਹਾਂ ਕ੍ਰਸ਼ ਕਰਕੇ ਦੇਖ ਲੈਣਾ ਭੰਨ ਕੇ, ਇਹ ਹਜੇ ਤੱਕ ਨਹੀਂ ਪੋਲਾ ਹੋਇਆ, ਕੁਰਕੁਰੇ ਹੋ ਜਾਣਗੇ ਪੂਰੇ ਵਧੀਆ। ਜਿੰਨੀ ਦੇਰ ਇਹਨਾਂ ਨੂੰ ਭੁੰਨਣਾ ਨਾ, ਇਸ ਤਰ੍ਹਾਂ ਹਿਲਾਈ ਜਾਣਾ। ਗੈਸ ਤੁਸੀਂ ਭਾਵੇਂ ਘੱਟ ਕਰ ਲਓ ਥੋੜਾ ਜਿਹਾ, ਤੇ ਪਰ ਹਿਲਾਉਣਾ ਨਹੀਂ ਹਟਣਾ। ਕਈ ਵਾਰੀ ਐ ਨਾ, ਜੇ ਆਪਾਂ ਤੇਜ਼ ਗੈਸ ਤੇ ਭੁੰਨਾਂਗੇ ਤਾਂ ਉੱਪਰੋਂ ਮੱਚ ਜੇ ਜਾਣਗੇ। ਇਸ ਤਰ੍ਹਾਂ ਨਾ ਹੁਣ ਭੁੰਨਣ ਦੇ ਨੇੜੇ ਹੀ ਆਪਾਂ ਫੇਰ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਇਸ ਤਰ੍ਹਾਂ। ਹਜੇ ਨਹੀਂ ਭੁੱਜੇ ਜੀ। ਇਸ ਤਰ੍ਹਾਂ ਫੇਰ ਕੇ ਦੇਖ ਲਾਂਗੇ ਇਹਨਾਂ ਨੂੰ।
ਇਸ ਤਰ੍ਹਾਂ ਨਾ ਹੁਣ ਆਪਾਂ ਫੇਰ ਇਹਨਾਂ ਨੂੰ ਚੈੱਕ ਕਰ ਲੈਂਦੇ ਹਾਂ। ਦੇਖੋ, ਹੁਣ ਇਸ ਤਰ੍ਹਾਂ ਭੁੰਨਣ ਲੱਗ ਗਏ। ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਜਿਹੜੇ ਮਖਾਣੇ ਆਪਣੇ ਭੁੱਜ ਕੇ ਤਿਆਰ ਹੋ ਗਏ। ਹੁਣ ਥੋੜੀ ਦੇਰ ਇਹਨਾਂ ਨੂੰ ਕੜਾਹੀ ਦੇ ਵਿੱਚ ਪਏ ਰਹਿਣ ਦਾਂਗੇ। ਹੁਣ ਆਪਾਂ ਮਖਾਣਿਆਂ ਨੂੰ ਨਾ ਡੋਂਗੇ 'ਚ ਕੱਢ ਲਾਂਗੇ। ਇਹੀ ਕੜਾਹੀ ਫੇਰ ਰੱਖ ਲਾਂਗੇ ਗੈਸ ਤੇ। ਆ ਜਿਹੜੀ ਕਾਲਸ ਜੀ ਹੈ ਨਾ, ਇਹ ਕੋਈ ਵਿੱਚ ਹੀ ਪਹਿਲੇ ਪੱਤੇ ਲੱਗੀ ਹੈ ਇਹਦੇ ਨਾਲ। ਹੁਣ ਆਪਾਂ ਨਾ ਉਹੀ ਕੜਾਹੀ ਰੱਖ ਲਈ ਗੈਸ ਤੇ ਫੇਰ, ਤੇ ਇਹਦੇ ਵਿੱਚ ਹੁਣ ਆਪਾਂ ਇੱਕ ਚਮਚਾ ਪਾਵਾਂਗੇ ਦੇਸੀ ਘਿਓ ਦਾ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਗੁੜ। ਗੁੜ ਤੁਸੀਂ ਆਪਦੀ ਮਰਜ਼ੀ ਮੁਤਾਬਕ, ਮਿੱਠਾ ਜ਼ਿਆਦਾ ਖਾਂਦੇ ਹੋ, ਜ਼ਿਆਦਾ ਪਾ ਸਕਦੇ ਹੋ। ਅਸੀਂ ਥੋੜਾ ਜਿਹਾ ਮਿੱਠਾ ਜਿਹੜਾ ਘੱਟ ਖਾਂਦੇ ਹਾਂ, ਉਸ ਕਰਕੇ ਅਸੀਂ ਹਰ ਇੱਕ ਚੀਜ਼ ਦੇ ਵਿੱਚ ਮਿੱਠਾ ਘੱਟ ਇਸਤੇਮਾਲ ਕਰਦੇ ਹਾਂ ਜੀ, ਠੀਕ ਆ। ਹੁਣ ਆਪਾਂ ਇਹਦੀ ਚਾਸ਼ਨੀ ਜੀ ਤਿਆਰ ਕਰ ਲਾਂਗੇ। ਇਸ ਤਰ੍ਹਾਂ ਨਾ ਇਹਨੂੰ ਹਿਲਾਈ ਚੱਲਾਂਗੇ ਆਪਾਂ। ਗੈਸ ਆਪਾਂ ਥੋੜਾ ਜਿਹਾ ਘੱਟ ਕਰ ਲਿਆ, ਜ਼ਿਆਦਾ ਟਾਈਮ ਨਹੀਂ ਲੱਗਣਾ ਇਹਦੇ ਤੇ। ਇਸ ਤਰ੍ਹਾਂ ਥੱਲੇ ਨਹੀਂ ਲੱਗਣ ਦੇਣਾ ਆਪਾਂ ਇਹਨੂੰ, ਹਿਲਾਈ ਚੱਲਾਂਗੇ। ਥੋੜਾ ਜਿਹਾ ਨਾ ਇਹ ਮੇਰੇ ਕੋਲੇ ਗੁੜ ਸੀ ਜਿਹੜਾ, ਇਹ ਜ਼ਿਆਦਾ ਲਾਲ ਜਿਹਾ ਨਹੀਂ ਸੀਗਾ, ਥੋੜਾ ਜਿਹਾ ਲਾਈਟ ਜਿਹੇ ਕਲਰ ਦਾ ਸੀ। ਹੁਣ ਆਪਾਂ ਨਾ ਇਹਨੂੰ ਚੈੱਕ ਕਰਕੇ ਦੇਖ ਲਾਂਗੇ। ਹੁਣ ਨਾ ਜਿਹੜੀ ਇਹਦੀ ਪਤ ਆ, ਉਹ ਬਣ ਗਈ। ਤੇ ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ ਤੇ ਇਹਦੇ ਵਿੱਚ ਆਪ ਜਿਹੜੇ ਮਖਾਣੇ ਆ ਨਾ, ਆਪਾਂ ਇਹ ਪਾ ਲਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਕੋਟ ਕਰ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਤਿਲ ਵੀ ਪਾ ਦਿੰਨੇ ਆ। 2 ਕੁ ਚਮਚੇ ਪਾਵਾਂਗੇ।
ਚੰਗੀ ਤਰ੍ਹਾਂ ਇਹਦੇ ਵਿੱਚ ਘੁਮਾਈ ਚੱਲਾਂਗੇ। ਥੋੜਾ ਜਿਹਾ ਆਪਾਂ ਗੈਸ ਔਨ ਕਰ ਲਾਂਗੇ। ਉਹ ਮੈਥੋਂ ਨਾ ਵੀਡੀਓ ਸਕਿੱਪ ਹੋ ਗਈ ਸੀ ਜਦੋਂ ਆਪਾਂ ਚੈੱਕ ਕਰਦੇ ਸੀਗੇ ਚਾਸ਼ਨੀ। ਤੁਸੀਂ ਇਸ ਤਰ੍ਹਾਂ ਇਹਦੇ ਤੋਂ ਨਾ ਥੋੜੀ ਜਿਹੀ ਠੰਡੀ ਜਿਹੀ ਚੱਕ ਕੇ ਕਰਕੇ ਇਸ ਤਰ੍ਹਾਂ ਕਰਕੇ ਦੇਖ ਲੈਣਾ। ਜਦੋਂ ਹੱਥ ਨੂੰ ਚਿਪ ਚਿਪ ਲੱਗਣ ਲੱਗ ਜੇ ਨਾ, ਉਦੋਂ ਤੁਸੀਂ ਇਹਦੇ ਵਿੱਚ ਮਖਾਣੇ ਆ ਜਿਹੜੇ ਪਾ ਦੇਣੇ ਆ। ਗੈਸ ਕਰ ਦਿੱਤਾ ਆਪਾਂ ਬੰਦ, ਥੋੜੀ ਜਿਹੀ ਦੇਰ ਹੀ ਔਨ ਕੀਤਾ ਸੀ। ਤੇ ਇਹ ਦੇਖੋ, ਆਪਣੇ ਗੁੜ ਵਾਲੇ ਮਖਾਣੇ ਆ ਜਿਹੜੇ ਬਣ ਕੇ ਤਿਆਰ ਆ। ਇਹਨੂੰ ਜਦੋਂ ਠੰਡੇ ਹੋ ਗਏ ਨਾ, ਆਪਾਂ ਕੱਲੇ ਕੱਲੇ ਕਰਕੇ ਰੱਖ ਦਾਂਗੇ। ਬੱਚਿਆਂ ਨੂੰ ਦਿਓ, ਭਾਵੇਂ ਤੁਸੀਂ ਆਪ ਖਾਓ, ਚਾਹ ਨਾਲ ਖਾਓ ਚਾਹੇ ਦੁੱਧ ਨਾਲ ਖਾਓ। ਮੈਂ ਤਾਂ ਸਰਦੀਆਂ ਦੇ ਵਿੱਚ ਜ਼ਿਆਦਾ ਚਾਹ ਦੀ ਸ਼ੌਕੀਨ ਆ, ਤਾਂ ਕਰਕੇ ਹਰ ਇੱਕ ਗੱਲ ਦੇ ਵਿੱਚ ਚਾਹ ਚਾਹ ਕਰਦੀ ਹਾਂ। ਜੇ ਤੁਸੀਂ ਦੁੱਧ ਪੀਂਦੇ ਹੋ ਤਾਂ ਦੁੱਧ ਦੇ ਨਾਲ ਖਾ ਸਕਦੇ ਹੋ। ਮਿੱਠਾ ਮੈਂ ਥੋੜਾ ਜਿਹਾ ਘੱਟ ਪਾਇਆ, ਜੇ ਤੁਸੀਂ ਬੱਚਿਆਂ ਨੂੰ ਦੇਣੇ ਆ, ਤੁਸੀਂ ਥੋੜਾ ਜਿਹਾ ਵੱਧ ਵੀ ਪਾ ਸਕਦੇ ਹੋ। ਉਹ ਕੁਛ ਥੋੜਾ ਜਿਹਾ ਕੈਮਰੇ ਦੇ ਵਿੱਚ ਨਹੀਂ ਕਲਰ ਸਹੀ ਆਉਂਦਾ ਨਾ, ਲਾਈਟ ਜਿਹਾ ਕਲਰ ਦਿਸਦਾ। ਕੜਾਹੀ ਜਿਹੜੀ ਆਪਾਂ ਗੈਸ ਤੋਂ ਉਤਾਰ ਲਈ ਤੇ ਇਹਨੂੰ ਆਪਾਂ ਇਸ ਤਰ੍ਹਾਂ ਬਾਉਲ ਦੇ ਵਿੱਚ ਕੱਢ ਲਾਂਗੇ। ਕੱਢ ਕੇ ਇਹਨਾਂ ਨੂੰ ਨਾ ਕੱਲੇ ਕੱਲੇ ਕਰ ਦਾਂਗੇ। ਠੰਡੇ ਕਰਕੇ ਤੁਸੀਂ ਇਹਨੂੰ ਡੱਬੇ 'ਚ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ ਹਫ਼ਤੇ 10 ਦਿਨਾਂ ਲਈ। ਤੇ ਤੁਸੀਂ ਇਹਨੂੰ ਜਦੋਂ ਦਿਲ ਕਰੇ ਚਾਹ ਦੇ ਨਾਲ ਖਾ ਸਕਦੇ ਹੋ। ਚਾਹ ਨਾਲ ਖਾਓ, ਦੁੱਧ ਨਾਲ ਖਾਓ, ਬਹੁਤ ਵਧੀਆ ਮਖਾਣੇ ਆ ਜਿਹੜੇ ਆਪਣੇ ਬਣ ਕੇ ਤਿਆਰ ਹੁੰਦੇ ਆ। ਕਿਉਂਕਿ ਸਰਦੀਆਂ ਦੇ ਵਿੱਚ ਆਪਾਂ ਜੀ ਚਾਹ ਨਾਲ ਕੁਛ ਨਾ ਕੁਛ ਖਾਣ ਨੂੰ ਆਪਾਂ ਨੂੰ ਚਾਹੀਦਾ ਹੁੰਦਾ, ਇਹੋ ਜਿਹੀਆਂ ਚੀਜ਼ਾਂ ਹੀ ਖਾਣੀਆਂ ਚਾਹੀਦੀਆਂ। ਠੀਕ ਹੈ ਜੀ। ਨਾਲੇ ਜਿਹੜੀਆਂ ਆਪਣੇ ਹੱਡਾਂ ਜੋੜਾਂ ਨੂੰ ਤਾਕਤ ਦੇਣ ਤੇ ਨਾਲੇ ਆਪਣੇ ਸਿਹਤ ਵਾਸਤੇ ਵੀ ਚੰਗੀਆਂ। ਤੇ ਸਰਦੀਆਂ ਦੇ ਵਿੱਚ ਜੇ ਤੁਸੀਂ ਕੋਈ ਚੀਜ਼ ਬਣਾਉਣੇ ਹੋ, ਖੰਡ ਦਾ ਇਸਤੇਮਾਲ ਘੱਟ ਤੋਂ ਘੱਟ ਕਰੋ, ਕਿਉਂਕਿ ਖੰਡ ਸਿਹਤ ਲਈ ਮਾੜੀ ਹੈ। ਅਸੀਂ ਖੰਡ ਬਹੁਤ ਘੱਟ ਖਾਂਦੇ ਹਾਂ। ਜੇ ਤੁਸੀਂ ਇਹੋ ਜਿਹੀ ਚੀਜ਼ਾਂ ਬਣਾਉਣੇ ਹੋ, ਗੁੜ ਪਾਓ। ਜੇ ਤੁਸੀਂ ਪੰਜੀਰੀ ਵਗੈਰਾ ਬਣਾਉਣੇ ਹੋ, ਉਹਦੇ ਵਿੱਚ ਵੀ ਗੁੜ ਜਾਂ ਸ਼ੱਕਰ ਪਾਓ। ਠੀਕ ਹੈ ਜੀ। ਮੇਰੇ ਗੁੜ ਵਾਲੇ ਮਖਾਣਿਆਂ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਪਾਂ ਨੇੜੇ ਤੋਂ ਦਿਖਾ ਦਿੰਦੇ ਹਾਂ ਜੀ, ਇਸ ਤਰ੍ਹਾਂ ਬਣੇ ਆ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਸਾਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਇਸੇ ਤਰ੍ਹਾਂ ਪਿਆਰ ਤੇ ਸਪੋਰਟ ਬਣਾਈ ਰੱਖਣਾ। ਜੇ ਕੋਈ ਰੈਸਪੀ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਆਪਾਂ ਜ਼ਰੂਰ ਬਣਾ ਕੇ ਦੱਸਾਂਗੇ ਜੀ। ਜਿੰਨਾ ਕੁ ਮੈਨੂੰ ਆਉਂਦਾ, ਮੈਂ ਓਨਾ ਕੁ ਦੱਸਣ ਦੀ ਕੋਸ਼ਿਸ਼ ਕਰਦੀ ਹਾਂ।